ਆਨਲਾਈਨ ਠੱਗੀ ਕਰਨ ਵਾਲੇ ਠੱਗ ਕਿਸ ਰੂਪ ਵਿੱਚ ਤੁਹਾਨੂੰ ਮਿਲ ਜਾਣ, ਇਹ ਸ਼ਾਇਦ ਆਪ ਨੂੰ ਵੀ ਨਹੀਂ ਪਤਾ ਲੱਗਦਾ। ਤੁਸੀਂ ਅਕਸਰ ਸੁਣਿਆ ਹੋਣਾ ਹੈ ਕਿ ਆਨਲਾਈਨ ਠੱਗੀ ਕਰਨ ਵਾਲੇ ਲੋਕਾਂ ਨੂੰ ਲਾਟਰੀ ਲੱਗਣ ਦੇ ਨਾਮ ਤੇ ਲੁੱਟਦੇ ਨੇ ਜਾਂ ਬੈਂਕ ਵਾਲੇ ਬਣ ਕੇ ਤੁਹਾਡੇ ਕੋਲੋਂ ਅਕਾਊਂਟ ਅਤੇ ATM card ਦੀ ਜਾਣਕਾਰੀ ਹਾਸਲ ਕਰਦੇ ਨੇ ਅਤੇ ਤੁਹਾਡਾ ਖਾਤਾ ਸਾਫ਼ ਕਰ ਦਿੰਦੇ ਨੇ। ਪਰ ਇਸ ਵਾਰ ਆਨਲਾਈਨ ਠੱਗੀ ਕੁਝ ਅਲੱਗ ਤਰੀਕੇ ਦੀ ਹੋਈ ਹੈ। ਵਪਾਰੀ ਕੋਲੋਂ ਫੈਕਟਰੀ ਵਾਲਾ ਬਣ ਕੇ ਆਨਲਾਈਨ ਠੱਗੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਫਿਰੋਜ਼ਪੁਰ ਵਿੱਚ ਹਾਰਡਵੇਅਰ ਦਾ ਕੰਮ ਕਰਨ ਵਾਲੇ ਵਪਾਰੀ ਅਮਿਤ ਕੁਮਾਰ ਗਰਗ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਉਸ ਨੂੰ WhatsApp ਤੇ ਕਾਲ ਆਈ ਕਿ ਉਹ ਹਾਰਡਵੇਅਰ ਦਾ ਕੰਮ ਕਰਦੇ ਨੇ ਅਤੇ ਉਸ ਕੋਲੋਂ ਹਾਰਡਵੇਅਰ ਦਾ ਸਮਾਨ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪਰ ਜਦੋਂ ਅਮਿਤ ਗਰਗ ਨੇ ਚੰਗਾ ਰਿਸਪੌਂਸ ਨਹੀਂ ਦਿੱਤਾ ਤਾਂ ਸਮਾਂ ਬੀਤਦਾ ਗਿਆ। ਠੱਗਾਂ ਨੇ ਅਮਿਤ ਨੂੰ WhatsApp ਤੇ ਅਕਸਰ ਡੇਲੀ ਮੈਸੇਜ ਭੇਜਣੇ ਸ਼ੁਰੂ ਕਰ ਦਿੱਤੇ, ਠੱਗੀ ਦਾ ਜਾਲ ਸੁੱਟਣਾ ਸ਼ੁਰੂ ਕਰ ਦਿੱਤਾ। ਕੁਝ ਦਿਨ ਬਾਅਦ ਅਮਿਤ ਨੂੰ ਫਿਰ ਮੈਸੇਜ ਆਇਆ, ਉਹਨਾਂ ਕੋਲੋਂ ਕੁਝ ਮਾਲ ਲਵੇ ਜੋ ਕਿ ਉਹਨੂੰ ਸਸਤੇ ਰੇਟਾਂ ਤੇ ਮਿਲ ਜਾਵੇਗਾ। ਇਸ ਝਾਂਸੇ ਵਿੱਚ ਫਸ ਕੇ ਅਮਿਤ ਨੇ 56,000 ਰੁਪਏ ਗੂਗਲ ਪੇ ਰਾਹੀਂ ਠੱਗੀ ਦਾ ਸ਼ਿਕਾਰ ਹੋਇਆ ਹੈ।
ਮੇਰਾ ਨਾਮ ਅਮਿਤ ਕੁਮਾਰ ਗਰਗ ਹੈ ਜੀ। ਬਗਦਾਦੀ ਗੇਟ 'ਚ ਮੇਰੀ ਗਰਗ ਸੇਲਸ ਦੇ ਨਾਮ ਤੋਂ ਸ਼ਾਪ ਹੈ। ਮੇਰੇ ਕੋਲ ਥੋੜ੍ਹੇ ਦਿਨ ਪਹਿਲੇ ਇੱਕ ਗੁਜਰਾਤ ਦੀ ਪਾਰਟੀ ਦੇ ਮੈਸੇਜ ਆਏ ਵੀ ਅਸੀਂ ਮਾਲ ਵਗੈਰਾ ਕੋਈ ਫੇਸਬੁੱਕ ਤੋਂ ਉਹਨਾਂ ਨੇ ਮੇਰਾ ਨੰਬਰ ਚੱਕਿਆ। ਉਹਨਾਂ ਨੇ ਕਿਹਾ ਜੀ ਅਸੀਂ ਇਹ ਪ੍ਰੋਡਕਟ ਵਗੈਰਾ ਬਣਾਉਂਦੇ ਹਾਂ, ਤੁਸੀਂ ਸਾਡੇ ਨਾਲ ਡੀਲ ਕਰੋ, ਕੁਝ ਸੈਂਪਲ ਮੰਗਵਾ ਕੇ ਦੇਖੋ। ਮੈਂ ਉਹਨਾਂ ਦੇ ਹਰ ਰੋਜ਼ ਉਹ ਗੁੱਡ ਮਾਰਨਿੰਗ ਮੈਨੂੰ ਸ਼ੇਅਰ ਕਰਨ ਲੱਗ ਪਏ। ਮੈਂ ਉਹਨਾਂ ਨਾਲ ਹਜੇ ਕੋਈ ਉਹਨਾਂ ਨਾਲ ਕੋਈ ਰਿਸਪੌਂਸ ਨਹੀਂ ਦੇ ਰਿਹਾ ਸੀ ਉਹਨਾਂ ਨੂੰ। ਇੱਕ ਦਿਨ ਉਹਨਾਂ ਨੇ ਕਿਹਾ ਕੋਈ ਸਾਡੇ ਕੋਲ 2000 4000 ਰੁਪਏ ਪਾ ਕੇ ਤੁਸੀਂ ਸੈਂਪਲ ਬਣਾ ਕੇ ਸਾਡੇ ਕੋਲ ਮਾਲ ਦੇਖੋ।
ਸੈਂਪਲ ਕਿਸ ਚੀਜ਼ ਦਾ ਸੈਂਪਲ ਤੁਹਾਡੇ ਕੋਲ?
ਪਲਾਸਟਿਕ ਤਰਪਾਲ ਵਗੈਰਾ ਦੀ। ਉਹਨਾਂ ਨੇ ਤਰਪਾਲ ਦਾ ਸੈਂਪਲ ਇੱਕ 5000 ਰੁਪਏ ਮੇਰੇ ਕੋਲ ਪਟੇਲ ਗਰੁੱਪ ਆਫ ਇੰਡਸਟਰੀ ਦੇ ਵਿੱਚ ਅਮਾਉਂਟ ਪਵਾ ਲਈ, ਉਹ ਗੂਗਲ ਪੇ ਹੋਈ ਅਮਾਉਂਟ। ਉਦੋਂ ਬਾਅਦ ਚ ਮੈਨੂੰ ਕਹਿੰਦੇ ਤੁਹਾਡਾ ਮਾਲ ਰੈਡੀ ਹੋ ਗਿਆ, ਡਿਸਪੈਚ ਕਰਨਾ। ਮੈਂ ਕਿਹਾ ਜੀ ਤੁਸੀਂ ਡਿਸਪੈਚ ਕਰ ਦਿਓ। ਟਰਾਂਸਪੋਰਟ ਵਗੈਰਾ ਦੀ ਡਿਟੇਲ ਮੈਨੂੰ ਸ਼ੋਅ ਕਰਨ ਲੱਗੇ। ਕਹਿੰਦੇ ਜੀ ਤੁਹਾਨੂੰ ਪੇਮੈਂਟ ਐਡਵਾਂਸ ਪਾਣੀ ਪਏਗੀ, ਅਸੀਂ ਅੱਗੇ ਦਾਨੇ ਦੀ ਪੇਮੈਂਟ ਐਡਵਾਂਸ ਭੇਜਣੀ ਹੁੰਦੀ ਹੈ। ਇਹ ਕਰਕੇ ਉਹਨਾਂ ਨੇ ਮੇਰੇ ਕੋਲ ਇੱਕ 28,000 ਤੇ ਇੱਕ 23,000 ਰੁਪਏ, ਆ 5000 ਰੁਪਏ ਦੀ ਪਹਿਲੇ ਉਹਨਾਂ ਨੇ payment Patel group of industry ਦੇ ਖਾਤੇ 'ਚ ਪਵਾਈ ਹੈ ਜੀ। ਬਾਅਦ 'ਚ ਉਹਨਾਂ ਨੇ ਇੱਕ 28,000 ਤੇ 23,000 ਰੁਪਏ ਦੀ ਐਂਟਰੀ ਆਪਣੇ ਖਾਤੇ 'ਚ ਪੇਮੈਂਟ ਪਵਾ ਲਈ। ਪੇਮੈਂਟ ਪਵਾ ਕੇ ਕਹਿੰਦੇ ਅੱਜ ਤੁਹਾਡਾ ਮਾਲ ਡਿਸਪੈਚ ਹੋ ਜਾਏਗਾ। ਉਦੋਂ ਬਾਅਦ 'ਚ ਉਹਨਾਂ ਨੇ ਮੇਰਾ ਕੋਈ ਵੀ ਫੋਨ ਰਿਸੀਵ ਕਰਨਾ ਬੰਦ ਕਰਤਾ। ਜਿਹੜੀ ਪੇਮੈਂਟ ਪਈ ਆ ਉਹ ਕਿਸੇ ਰਾਜਸਥਾਨ ਦੇ ਬੰਦੇ ਦੇ ਖਾਤੇ 'ਚ ਸ਼ੋਅ ਹੋ ਰਹੀ ਹੈ। ਸਾਈਬਰ ਕ੍ਰਾਈਮ ਵਿੱਚ ਮੇਰੇ ਨਾਲ ਇੱਕ ਠੱਗੀ ਹੋਈ ਹੈ ਜਿਹੜੀ ਕਿ ਤੇ ਹੁਣ ਮੇਰਾ ਕੋਈ ਫੋਨ ਰਿਸੀਵ ਨਹੀਂ ਕਰ ਰਹੀ ਪਾਰਟੀ। ਮੇਰੇ ਤੇ ਇੰਨਾ ਦੁੱਖਾਂ ਦਾ ਪਹਾੜ ਆ ਗਿਆ ਇੱਕੋ ਦਮ, ਮੈਂ ਕੀ ਦੱਸਾਂ ਜੀ। ਮੈਂ ਪਹਿਲੇ ਤਾਂ ਮੇਰੇ ਨਾਲ ਇਹ ਹੋ ਗਈ ਹੈ ਠੱਗੀ, ਥੋੜ੍ਹੇ ਦਿਨ ਪਹਿਲੇ ਮੇਰੀ ਦੁਕਾਨ ਤੇ ਚੋਰੀ ਹੋ ਗਈ ਹੈ ਸਵੇਰੇ ਸਵੇਰੇ 25 ਤਰੀਕ ਨੂੰ ਸਵੇਰੇ 4:48 ਤੇ। ਮੇਰੀ ਦੁਕਾਨ ਦੇ ਬਿਲਕੁਲ ਸਾਹਮਣੇ ਆਪਣੇ CM ਸਾਹਿਬ ਭਗਵੰਤ ਮਾਨ ਜੀ ਨੇ 3 ਕੈਮਰੇ ਲਗਾਏ ਆ ਜੋ ਕਿ ਮੇਰੀ ਦੁਕਾਨ ਦੇ ਬਿਲਕੁਲ ਸਾਹਮਣੇ ਫੇਸ ਤੇ ਹੈ। ਤੇ ਮੇਰੀ ਦੁਕਾਨ ਤੇ ਸਵੇਰੇ 4:48 ਤੇ ਉਹਨਾਂ ਨੇ ਦੁਕਾਨ ਦਾ ਤਾਲਾ ਤੋੜ ਕੇ ਮੇਰੀ ਐਕਟਿਵਾ ਕੱਢ ਕੇ ਲੈ ਗਏ, ਪਲੱਸ ਸਮਾਨ ਚੋਰੀ ਕਰਕੇ ਲੈ ਗਏ, ਜਿੰਦੀ ਵੀਡੀਓ ਪਲੱਸ FIR ਮੈਂ ਪੁਲਿਸ 'ਚ ਦਰਜ ਕਰਾਈ ਹੈ, ਪਰ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਇਸੇ ਤਰ੍ਹਾਂ ਮੈਂ ਸਾਈਬਰ ਕ੍ਰਾਈਮ ਦਫ਼ਤਰ ਹੈਗਾ ਜਿਹੜਾ ਫਿਰੋਜ਼ਪੁਰ ਕੈਂਟ ਥਾਣੇ ਦੇ ਉੱਪਰ, ਉਹਦੇ 'ਚ ਜਾ ਕੇ ਮੈਂ ਆਪਣੀ ਆਹ FIR ਕੱਲ੍ਹ ਦਰਜ ਕਰਵਾ ਕੇ ਆਇਆ, ਪਰ ਪ੍ਰਸ਼ਾਸਨ ਪੂਰੀ ਤਰ੍ਹਾਂ ਸੁੱਤਾ ਹੋਇਆ, ਮੇਰਾ ਕੋਈ ਸਾਥ ਨਹੀਂ ਦੇ ਰਿਹਾ।
ਤਾਂ ਜਿਹੜੀ ਠੱਗੀ ਜਿਹੜੀ ਹੋਈ ਹੈ, ਤਾਂ ਉਹ ਕੀ ਦੱਸਦੇ ਨੇ? ਤੁਹਾਡੇ ਨਾਲ ਗੱਲਬਾਤ ਵੀ ਹੋਈ ਹੈ, ਚੈਟ ਵੀ ਹੋ ਰਹੀ ਹੈ ਕਿ ਠੱਗੀ ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਪੈਸੇ ਕਿਹਦੇ ਖਾਤੇ 'ਚ ਗਏ ਹੈ?
ਉਹਨਾਂ ਨੇ ਜਿਹੜਾ ਠੱਗੀ ਕੀਤੀ ਹੈ ਜੀ, ਇੱਕ ਅਨਨੋਨ ਪਰਸਨ ਹੈ ਜਿਸ ਦਾ ਨਾਮ ਗੂਗਲ ਪੇ ਤੇ ਸ਼ੋਅ ਕੀਤਾ ਹੋਇਆ ਪਟੇਲ ਗਰੁੱਪ ਆਫ ਇੰਡਸਟਰੀ, ਪਰ ਉਹ ਛਾਂਗਾ ਰਾਮ ਜਲੋਰ ਰਾਜਸਥਾਨ ਦਾ ਖਾਤਾ ਹੈ। ਉਹ ਕੱਲ੍ਹ ਮੈਂ ਉਹਨਾਂ ਦਾ SBI ਦਾ IFSC code ਭਰਿਆ ਤੇ ਉਹ ਉੱਥੇ ਬਗੌਰ ਡਿਸਟ੍ਰਿਕਟ ਜਲੋਰ ਚ ਬਗੌਰ ਕੋਈ ਏਰੀਆ, ਉਹਦੇ ਵਿੱਚ ਜੈਨ ਮਹੱਲੇ ਚ ਉਹਦੀ ਬ੍ਰਾਂਚ ਹੈ। ਉਹ ਬੰਦਾ ਕਹਿੰਦਾ ਇਹ ਫਾਰਮਰ ਵਾ, ਉਹਦੇ ਖਾਤੇ ਪੇਮੈਂਟ ਗਈ।
ਤਾਂ ਤੁਹਾਡੀ ਫੋਨ ਤੇ ਗੱਲ ਵੀ ਹੋਈ ਹੈ ਕਿ ਵੀ ਉਹ ਮੰਨਦਾ ਵੀ ਪੇਮੈਂਟ ਆਈ ਹੈ?
ਫੋਨ ਤੇ ਗੱਲ ਹੋਈ ਹੈ, ਜਦੋਂ ਤੱਕ ਪੇਮੈਂਟ ਉਹਨਾਂ ਦੇ ਖਾਤੇ ਡਿਪੋਜ਼ਿਟ ਹੋ ਗਈ, ਉਸ ਦਿਨ ਤੱਕ, 18 ਤਰੀਕ ਤੱਕ 7 ਵਜੇ ਤੱਕ ਉਹਨਾਂ ਨੇ ਫੋਨ ਕਾਲ ਗਈ ਆ। ਉਹਦੇ ਬਾਅਦ ਉਹਨਾਂ ਨੇ ਮੇਰਾ ਫੋਨ ਬਲੌਕ ਕਾਲ 'ਚ ਸੁੱਟਤਾ, ਕੋਈ ਫੋਨ ਅਟੈਂਡ ਨਹੀਂ ਕਰਦੇ, ਕੋਈ ਗੱਲਬਾਤ ਨਹੀਂ ਕਰਦੇ।
ਤਾਂ ਕੀ ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹ ਕਰਦੇ ਆ ਜੀ ਮੈਨੂੰ ਇਨਸਾਫ ਦਵਾਇਆ ਜਾਵੇ।
ਕੀ ਮੰਗ?
ਮੈਂ ਰਿਕੁਐਸਟ ਹੈ, ਮੇਰੀ ਹੰਬਲ ਰਿਕੁਐਸਟ ਹੈ ਪ੍ਰਸ਼ਾਸਨ ਅੱਗੇ, ਮੈਨੂੰ ਇਹਦਾ ਇਨਸਾਫ ਦਵਾਇਆ ਜਾਵੇ ਤੇ ਮੇਰੀ ਸੁਣਵਾਈ ਕੀਤੀ ਜਾਵੇ।